ਅੰਮ੍ਰਿਤਸਰ ਸਰਹੱਦੀ ਹਲਕਾ ਹੈ, ਅੰਮ੍ਰਿਤਸਰ ਦੇ ਵਿੱਚ ਵੀ ਵਜ਼ੀਰ ਤੱਕ ਐਲਾਨ ਕੀਤਾ ਗਿਆ ਸੀ ਕੁਲਦੀਪ ਸਿੰਘ ਧਾਲੀਵਾਲ ਨੂੰ, ਤੇ ਕੁਲਦੀਪ ਸਿੰਘ ਧਾਲੀਵਾਲ ਦਾ ਕੀ ਬਣਿਆ ਇਹ ਵੀ ਦੱਸਦੇ ਹਾਂ, ਔਰ ਬਾਕੀ 8 ਵਿਧਾਨ ਸਭਾ ਹਲਕਿਆਂ ਤੇ ਕੀ ਬਣਿਆ। ਅੰਮ੍ਰਿਤਸਰ ਦਾ ਜ਼ਿਕਰ ਜ਼ਰੂਰ ਕਰੋ ਜੀ ਕਿ ਅੰਮ੍ਰਿਤਸਰ ਦੇ ਵਿੱਚ ਕੀ ਬਣਿਆ ਜੀ।
ਅੰਮ੍ਰਿਤਸਰ ਦੇ ਹਲਕੇ ਦੀ ਵਿੱਚ ਗੱਲ, ਗੁਰਜੀਤ ਸਿੰਘ ਔਜਲਾ ਸਾਹਿਬ ਆਮ ਘਰ ਚੋਂ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਸੀ। ਕੈਪਟਨ ਅਮਰਿੰਦਰ ਸਿੰਘ ਸਾਹਿਬ ਹੁਣੀ ਜਦੋਂ 2014 ਦੇ ਵਿੱਚ ਉਹ ਅਰੁਣ ਜੇਤਲੀ ਭਾਰਤੀ ਜਨਤਾ ਪਾਰਟੀ ਦੇ ਨੰਬਰ 2 ਨੇਤਾ ਨੂੰ ਹਰਾਉਂਦੇ ਨੇ, 1.5 ਲੱਖ ਦੇ ਕਰੀਬ ਵੋਟਾਂ ਨਾਲ ਹਰਾਉਂਦੇ, ਫਿਰ ਬਾਈ ਇਲੈਕਸ਼ਨ ਹੁੰਦੀ ਆ, ਕਿਉਂਕਿ 2017 ਦੇ ਵਿੱਚ ਜਦੋਂ ਉਹ ਮੁੱਖ ਮੰਤਰੀ ਬਣ ਜਾਂਦੇ ਨੇ ਤੇ ਉਦੋਂ ਹੀ ਉਹ ਬਾਈ ਇਲੈਕਸ਼ਨ ਹੁੰਦੀ ਹੈ, ਤੇ ਇਸ ਕਰਕੇ ਗੁਰਜੀਤ ਸਿੰਘ ਔਜਲਾ ਸਾਹਿਬ ਜਿੱਤਦੇ ਨੇ। 2019 ਦੇ ਵਿੱਚ ਉਹਨਾਂ ਨੇ ਗੁਰਜੀਤ ਸਿੰਘ ਔਜਲਾ ਨੇ ਇੱਕ ਵੱਡਾ ਚਿਹਰਾ ਹਰਾਇਆ ਸੀ, ਹਰਦੀਪ ਸਿੰਘ ਪੁਰੀ। ਉਸ ਤੋਂ ਬਾਅਦ ਤੀਜੀ ਵਾਰ, ਇਸ ਵਾਰ ਚਾਂਸ ਨਹੀਂ, ਬਹੁਤ ਸਾਰੇ ਕਾਂਗਰਸੀ ਚਾਹੁੰਦੇ ਸੀ ਕਿ ਉਹਦੀ ਟਿਕਟ ਕੱਟੀ ਜਾਵੇ, ਲੇਕਿਨ ਗੁਰਜੀਤ ਸਿੰਘ ਔਜਲਾ ਦੀ ਟਿਕਟ ਨਹੀਂ ਕੱਟੀ ਗਈ। ਉਹਨਾਂ ਨੇ ਟਿਕਟ ਵੀ ਲੈ ਕੇ ਆਏ ਨੇ ਔਰ ਉਹ ਜਿੱਤ ਕੇ ਵੀ ਉਹਨਾਂ ਨੇ ਦਿਖਾਇਆ, ਕਾਂਗਰਸੀਆਂ ਦਾ ਉਹਨਾਂ ਨੂੰ ਸਹਿਯੋਗ ਮਿਲਿਆ। ਹੁਣ ਜਿਹੜੇ ਅੰਮ੍ਰਿਤਸਰ ਦੇ ਵਿੱਚ 9 ਹਲਕੇ ਨੇ ਸੰਦੀਪ, ਉਹਦੇ 'ਚ ਕਿਹੜੇ ਕਿਹੜੇ ਹਲਕੇ ਨੇ? ਵਿਧਾਨ ਸਭਾ ਹਲਕਾ ਰਾਜਾ ਸਾਂਸੀ, Attari, Amritsar West, Amritsar North, Amritsar Central, Amritsar East, Amritsar South, Ajnala ਤੇ ਮਜੀਠਾ।
ਜੀ।
ਹੁਣ ਸਭ ਤੋਂ ਵੱਡੀ ਗੱਲ ਹੈ ਕਿ 9 ਹਲਕਿਆਂ ਦੇ ਵਿੱਚ 3 ਹਲਕਿਆਂ ਦੇ ਵਿੱਚ ਕਾਂਗਰਸ ਪਾਰਟੀ ਅੱਗੇ ਰਹੀ ਹੈ, 3 ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਅੱਗੇ ਰਹੀ ਹੈ, 2 ਹਲਕਿਆਂ ਦੇ ਵਿੱਚ aam aadmi party ਅੱਗੇ ਰਹੀ ਹੈ ਔਰ ਇੱਕ ਹਲਕੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਲਕੇ 'ਚ ਅੱਗੇ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਹਲਕਾ ਕਿਹੜਾ, ਸਾਰਿਆਂ ਨੂੰ ਪਤਾ, ਬਿਕਰਮ ਸਿੰਘ ਮਜੀਠੀਆ। ਜਦੋਂ ਆਪਾਂ ਚਰਚਾ ਕਰ ਰਹੇ ਸੀ, ਹਾਲਾਂਕਿ ਨੀਲ ਜੋਸ਼ੀ ਸਾਹਿਬ ਦੇ ਬਾਅਦ ਦੇ ਬੰਦਿਆਂ ਦਾ ਫੋਨ ਹੋਇਆ ਕਿ ਤੁਸੀਂ ਕਿਵੇਂ ਕਹਿ ਸਕਦੇ ਅਸੀਂ ਬੜੀ ਸੋਹਣੀ ਲੀਡ ਲੈ ਕੇ ਰਹਿਣਾ, ਕਿਉਂਕਿ ਸਾਨੂੰ ਪਤਾ ਸੀ ਬਿਕਰਮ ਸਿੰਘ ਮਜੀਠੀਆ ਜਿੰਨੀ ਮਿਹਨਤ, ਜਿੰਨੀ ਉਹਦੀ ਬਿਕਰਮ ਸਿੰਘ ਮਜੀਠੀਆ ਦੀ ਆਪਣੇ ਹਲਕੇ ਮਜੀਠੇ ਦੇ ਵਿੱਚ ਪਕੜ ਆ, ਉਹ ਕਿਤੇ ਹੋਰ ਨਹੀਂ ਆ ਗਈ। ਔਰ ਦੂਜਾ, ਐਨ ਮੌਕੇ ਉਹਨਾਂ ਨੇ ਆਪਣੇ ਬਹੁਤ ਹੀ ਇੱਕ ਤਗੜੇ ਸਿਆਸੀ ਸ਼ਰੀਕ ਲਾਲੀ ਮਜੀਠੀਆ ਟੱਬਰ, ਉਹ ਵੀ ਸ਼ਾਮਲ ਕਰ ਲਿਆ ਸੀ, ਸਹਿਯੋਗ ਲੈ ਲਿਆ ਸੀ। ਇਸ ਕਰਕੇ ਉਹਨਾਂ ਨੇ ਉਸ ਹਲਕੇ ਦੇ ਵਿੱਚ ਹੀ,
ਔਰ ਸਰਕਾਰ ਨੇ ਸਭ ਨੂੰ ਯਾਦ ਹੋਣਾ ਮਿੰਨਤ ਵੀ ਕੀਤੀ ਸੀ ਜਾ ਕੇ ਕਿ ਮਜੀਠੇ ਵਾਲਿਓ ਮਿਹਨਤੀ ਹੈ ਇਸ ਵਾਰੀ ਤਾਂ ਇੱਕ ਵਾਰੀ ਕਰ ਦਿਓ ਸਫਾਇਆ
ਹਾਂ, ਔਰ ਮੈਂ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਹਾਰ ਗਏ। ਹੁਣ ਜਿਹੜੇ ਹਲਕਿਆਂ ਤੋਂ, ਰਾਜਾ ਸਾਂਸੀ ਹਲਕੇ ਤੋਂ ਆਲਰੇਡੀ ਕਾਂਗਰਸ ਪਾਰਟੀ ਦੇ ਐਮਐਲਏ ਸੀ ਸੁਖਬਿੰਦਰ ਸਿੰਘ ਸੁੱਖ ਸਰਕਾਰੀਆ, ਉਹ ਜਿੱਤ ਗਏ ਨੇ। ਅਟਾਰੀ ਤੋਂ aam aadmi party ਦੇ ਐਮਐਲਏ ਸੀ, ਉਹ ਹਾਰ ਗਏ ਨੇ। ਅੰਮ੍ਰਿਤਸਰ ਵੈਸਟ ਤੋਂ aam aadmi party ਦੇ ਡਾਕਟਰ ਜਸਬੀਰ ਸਿੰਘ, ਉਹ ਹਾਰ ਗਏ ਨੇ। ਅੰਮ੍ਰਿਤਸਰ ਨਾਰਥ ਤੋਂ ਇਹ ਜਿਹੜੇ ਐਮਐਲਏ ਨੇ, ਜਿਹੜੇ ਸਰਕਾਰ ਦੀ ਸਿਰਦਰਦੀ ਦੇ ਵਿੱਚ ਸਭ ਤੋਂ ਵੱਧ ਅੱਜ ਕੱਲ੍ਹ ਨੇ, ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਵੀ ਆਪਣੇ ਹਲਕੇ ਚੋਂ ਹਾਰ ਗਏ ਨੇ, ਉੱਥੋਂ ਭਾਰਤੀ ਜਨਤਾ ਪਾਰਟੀ ਅੱਗੇ ਰਹੀ ਆ। ਅੰਮ੍ਰਿਤਸਰ ਸੈਂਟਰਲ ਤੋਂ aam aadmi party ਦੇ ਐਮਐਲਏ, ਉੱਥੋਂ ਬੀਜੇਪੀ ਅੱਗੇ ਰਹੀ ਆ। ਔਰ ਅੰਮ੍ਰਿਤਸਰ ਈਸਟ ਤੋਂ ਜਿੱਥੋਂ ਜਿਹੜੀ ਬੀਬੀ ਨੇ ਪੰਜਾਬ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ, ਹਾਲਾਂਕਿ ਉਸ ਬੀਬੀ ਦੀ ਵੀ ਲੋਟਰੀ ਲੱਗੀ ਸੀ, ਜਿਹਨੇ ਨਵਜੋਤ ਸਿੰਘ ਸਿੱਧੂ ਨੂੰ ਹਰਾਇਆ, ਜਿਹਨੇ ਬਿਕਰਮ ਸਿੰਘ ਮਜੀਠੀਆ ਨੂੰ ਹਰਾਇਆ, ਬੀਬੀ ਉਹ ਨਾਮ ਤੁਹਾਨੂੰ ਯਾਦ ਆ ਜਾਊਗਾ, ਉਹ ਬੀਬੀ ਜੀਵਨਜੋਤ ਕੌਰ, ਉਹ ਉੱਥੋਂ ਉਹ ਵੀ ਹਾਰ ਗਏ ਨੇ, ਉੱਥੋਂ ਵੀ ਬੀਜੇਪੀ ਜਿੱਤੀ ਹੈ।
ਜੀ। ਬੀਬੀ ਜੀਵਨ ਜੋਤ ਕੌਰ।
ਦੋ ਹਲਕਿਆਂ ਤੋਂ aam aadmi party ਜਿੱਤੀ ਹੈ, ਇੱਕ ਅੰਮ੍ਰਿਤਸਰ ਸਾਊਥ ਤੋਂ ਔਰ ਇੱਕ ਅਜਨਾਲਾ ਤੋਂ। ਅਜਨਾਲਾ ਤੋਂ ਖੁਦ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਐਮਐਲਏ ਨੇ, ਮੰਤਰੀ ਨੇ, ਉਹ ਆਪਣੇ ਹਲਕੇ 'ਚੋਂ ਜਿੱਤ ਗਏ ਨੇ। ਬਾਕੀ ਮਜੀਠਾ ਤੇ ਸ਼੍ਰੋਮਣੀ ਅਕਾਲੀ ਦਲ ਜਿੱਤ ਗਿਆ। ਹੁਣ ਗੁਰਜੀਤ ਸਿੰਘ ਔਜਲਾ ਬਾਰੇ ਅੰਮ੍ਰਿਤਸਰ ਦੇ ਲੋਕ ਹੀ ਕਹਿੰਦੇ ਇੱਕ ਤੇ ਮਿਲਣਸਾਰ ਬਹੁਤ ਬਹੁਤ ਆ, ਵਿਵਾਦਾਂ ਦੇ ਵਿੱਚ ਨਹੀਂ ਰਹਿੰਦੇ ਹੈਗੇ, ਹਰ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੁੰਦੇ ਨੇ ਔਰ ਹਰ ਮੁੱਦਾ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਪ੍ਰਮੁੱਖਤਾ ਦੇ ਨਾਲ ਉਠਾਇਆ। ਉਹ ਤੁਹਾਨੂੰ ਯਾਦ ਹੋ ਗਿਆ ਜਦੋਂ ਪੰਜਾਬ ਦੇਸ਼ ਦੇ 3 ਨੌਜਵਾਨ ਨੇ ਜਿਹੜੇ ਇਸ ਸਿਸਟਮ ਤੋਂ ਤੰਗ ਹੋ ਗਏ, ਜਦੋਂ ਉਹਨਾਂ ਨੇ ਕਲਰਫੁੱਲ ਜੇ ਉਹ ਸੁੱਟੇ ਸੀ ਗੋਲੇ ਜੇ ਹਨਾ, ਉਦੋਂ ਹਾਲਾਂਕਿ ਉਹ ਪਤਾ ਨਹੀਂ ਸੀ ਉਹਦੇ 'ਚ ਕੀ ਕੁਝ ਹੋ ਸਕਦਾ, ਲੇਕਿਨ ਉਹ ਫਿਰ ਗੁਰਜੀਤ ਸਿੰਘ ਔਜਲਾ ਨੇ ਦੇਖਿਆ ਕਿ ਯਾਰ ਨੁਕਸਾਨ ਹੈ, ਉਹਨੇ ਆਪਣੀ ਪਰਵਾਹ ਨਹੀਂ ਕੀਤੀ ਹੈਗੀ।
ਔਰ
ਉਹ ਬਾਅਦ 'ਚ ਤਾਂ ਠੀਕ ਹੈ ਉਹ ਰੰਗ ਨਿਕਲਿਆ ਹੈਗਾ, ਪਰ ਉਸ ਸਮੇਂ ਤਾਂ ਕੁਝ ਵੀ ਉਹ ਬਲਾਸਟ ਵੀ ਹੋ ਸਕਦਾ, ਲੇਕਿਨ ਕਿਉਂਕਿ ਪੰਜਾਬੀਆਂ ਦੀ ਖਾਸੀਅਤ ਹੈ ਕਿ ਉਹ ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕਰਦੇ, ਉਹਨਾਂ ਨੇ ਉਹ ਜਿਹੜਾ ਕਲਰਫੁੱਲ ਅਥਰੂ ਗੈਸ ਗੋਲਾ ਜਾਏ ਉਹਨੂੰ ਫੜਿਆ, ਬਾਹਰ ਲਿਆ ਕੇ ਸੁੱਟਿਆ। ਹਾਲਾਂਕਿ ਜੇ ਕੋਈ ਹੋਰ ਰੱਬ ਖੁਦਾ ਨਾ ਖਾਸਤਾ ਕੋਈ ਹੋਰ ਚੀਜ਼ ਹੁੰਦੀ, ਉੱਥੇ ਕੁਝ ਵੀ ਜਾਨੀ ਨੁਕਸਾਨ ਹੋ ਸਕਦਾ ਹੈ।
ਹਾਲਾਂਕਿ ਉਹ ਅਥਰੂ ਗੈਸ ਗੋਲਾ ਵੀ ਨਹੀਂ ਸੀ, ਬਸ ਸਿਰਫ ਰੰਗ ਜਿਹੇ ਹੀ ਨਿਕਲੇ ਉਹਦੇ ਵਿੱਚੋਂ।
ਹਾਂ, ਪਰ ਬਾਕੀ ਵੀ ਤੇ 500 ਜਾਣੇ ਬੈਠੇ ਸੀ ਨਾ ਸੰਦੀਪ।
ਹੂੰ ਹੂੰ
ਇਹ ਪੰਜਾਬੀਆਂ ਦੇ ਵਿੱਚ ਹੀ ਇਹ ਜਜ਼ਬਾ ਹੈਗਾ, ਉਹ ਮੈਨੂੰ ਲੱਗਦਾ ਹੋਰ ਇੰਨੀ ਕੌਮ ਦੇ ਵਿੱਚ ਨਹੀਂ ਹੈਗਾ, ਬਾਕੀਆਂ ਦੇ ਵਿੱਚ ਹੀ ਹੈਗਾ, ਲੇਕਿਨ ਜਿੰਨਾ ਜਜ਼ਬਾ ਪੰਜਾਬੀਆਂ ਦੇ ਵਿੱਚ ਹੈਗਾ ਓਨਾ ਨਹੀਂ ਹੈ ਬਾਕੀਆਂ ਦੇ ਵਿੱਚ।
ਹੂੰ
ਇਹ ਇੱਕ ਵਜ੍ਹਾ ਹੈਗੀ ਆ। ਔਰ ਦੂਜਾ ਜਿਹੜਾ ਧਾਲੀਵਾਲ ਸਾਹਿਬ ਕਿਉਂ ਆ ਰਹੇ, ਪਿਛਲੇ 5 ਮਹੀਨਿਆਂ ਤੋਂ aam aadmi party ਦੇ ਮੰਤਰੀ ਸੀ, ਹੁਣ ਥੱਲੇ ਇੱਕ ਫੇਸਬੁੱਕ ਦੇ ਲਈ ਕਹਿੰਦੇ ਟਮਾਟਰ ਟਮਾਟਰ ਦਾਲ ਦਾ ਕੀ ਬਣਿਆ। ਦੇਖੋ ਅਸੀਂ ਕਮੈਂਟ ਲੋਕਾਂ ਦੇ ਪੜ੍ਹੇ, ਪਰ ਅਪੀਲ ਆ ਕਿ ਇਦਾਂ ਦੇ ਕਮੈਂਟ ਨਾ ਲਿਖੇ ਜਾਣ, ਕਿਉਂਕਿ ਇੱਕ ਤੇ ਉਹ ਹਾਰ ਗਏ ਨੇ, ਇੱਕ ਉਹਨਾਂ ਦਾ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਦਿਲ ਵੀ ਦੁੱਖ ਰਿਹਾ ਹੋਊਗਾ, ਉਹਨਾਂ ਦੇ ਸੈਂਟਰ ਦੇ ਵਿੱਚ ਵਜ਼ੀਰ ਬਣਨਾ ਸੀ, ਉਹ ਵੀ ਵਿਚਾਰੇ ਰਹਿ ਗਏ ਨੇ। ਔਰ ਦੂਜਾ ਮੰਤਰੀ ਹੋਣ ਦੇ ਬਾਵਜੂਦ ਉਹ ਅੰਮ੍ਰਿਤਸਰ ਦੇ ਵਿੱਚ ਆਪਣੀ ਪਛਾਣ ਨਹੀਂ ਬਣਾ ਸਕੇ ਹੈਗੇ। ਔਰ ਦੂਜਾ ਕਾਂਗਰਸ ਪਾਰਟੀ ਦਾ ਇਕੱਠੇ ਰਹਿਣਾ, ਆਪ ਦਾ ਵਿਰੋਧ। ਮੈਨੂੰ ਲੱਗਦਾ ਕਿ ਉਸ ਸ਼ਹਿਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਜਿਹੜੀ ਉਹਦੀ ਇੱਕ ਕੰਪੇਨ ਸੀ, ਚਾਹੇ ਉਹ ਆਪਣੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦੇ ਲਈ ਕੰਪੇਨ ਕਰਦੇ, ਪਰ ਉਹਦੇ 'ਚ ਉਹ ਬੇਅਦਬੀ ਦਾ ਮੁੱਦਾ ਉਠਾਉਂਦੇ ਰਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ, ਉਹ ਨਸ਼ਿਆਂ ਦਾ ਮੁੱਦਾ ਉਠਾਉਂਦੇ। ਉਹ ਤਾਂ ਇਹ ਵੀ ਕਹਿੰਦੇ ਰਹੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਐਸਪੀ ਤੇ ਇੱਕ ਡੀਐਸਪੀ ਨਸ਼ਾ ਵਿਕਾਉਂਦੇ ਨੇ, ਉਹਨਾਂ ਨੂੰ ਕਿੰਨੇ ਲਾਇਆ, ਉਹਨਾਂ ਦਾ ਉਹ ਨਾਮ ਵੀ ਲੈ ਚੁੱਕੇ ਨੇ।
ਜੀ
ਇਸ ਕਰਕੇ ਉਹ ਅੰਮ੍ਰਿਤਸਰ ਵੀ ਇੱਕ ਗੁਰੂ ਦੀ ਨਗਰੀ ਆ। ਉਹ ਕਹਿ ਰਹੇ ਕਿ ਜੇ ਇੱਥੇ ਬੇਅਦਬੀ ਦਾ ਇਨਸਾਫ ਇੱਕ ਐਮਐਲਏ ਕਹਿ ਰਿਹਾ ਨਹੀਂ ਮਿਲਿਆ ਤੇ ਨਾ ਮਿਲਣਾ, ਨਸ਼ਾ ਵਿਕ ਰਿਹਾ। ਔਰ aam aadmi party ਨੇ ਕੀ ਕੀਤਾ ਕਿ ਇੱਕ ਗੈਂਗਸਟਰ ਦੀ ਵਾਈਫ ਨੂੰ, ਮਾਫੀ ਚਾਹਾਂਗੇ, ਇੱਕ ਗੈਂਗਸਟਰ ਦੀ ਮਾਤਾ ਨੂੰ aam aadmi party ਨੇ ਸ਼ਾਮਲ ਕਰ ਲਿਆ, ਇੱਕ ਗੈਂਗਸਟਰ ਨੂੰ aam aadmi party ਨੇ ਸ਼ਾਮਲ ਕਰ ਲਿਆ।
ਹੂੰ
ਉਹ ਤਸਵੀਰਾਂ ਜਿਹੜੀਆਂ ਨੇ ਉਹ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਸਾਂਝੇ ਕੀਤੀ ਆਪਣੇ ਫੇਸਬੁੱਕ ਪੇਜ ਤੇ।
ਹੂੰ
ਉਹਨਾਂ ਨੇ ਕਿਹਾ ਸੀ ਕਿ ਇਹਦੀ ਅਕਾਲੀਨਾਈਜੇਸ਼ਨ ਹੋ ਗਈ ਆ aam aadmi party ਦੀ ਔਰ ਇੱਕ ਗੈਂਗਸਟਰ ਸ਼ਾਮਲ ਹੋ ਗਏ ਨੇ।
ਹੂੰ
ਉਹ ਇੱਕ ਵੱਡਾ ਫੈਕਟਰ ਹੈਗਾ ਕਿ ਤੁਸੀਂ ਇੱਕ ਗੈਂਗਸਟਰ ਦੀ ਮਾਂ ਨੂੰ ਸ਼ਾਮਲ ਕਰਨਾ, ਇੱਕ ਗੈਂਗਸਟਰ ਨੂੰ ਸ਼ਾਮਲ ਕਰਨਾ ਜਿਹਦੇ ਖਿਲਾਫ ਪਰਚੇ ਆ, ਨਟੋਰੀਅਸ ਕਿਸਮ ਦੇ ਲੋਕਾਂ ਨੂੰ aam aadmi party ਨੇ ਸ਼ਾਮਲ ਕੀਤਾ। ਔਰ ਅਕਾਲੀ ਦਲ ਦੇ ਜਿਹੜੇ ਚੱਲੇ ਹੋਏ ਕਾਰਤੂਸ ਆ, ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਮੋਢਿਆਂ ਤੇ ਚੜ੍ਹ ਕੇ ਛਲਾਂਗਾ ਮਾਰਦੇ ਰਹੇ ਨੇ, ਜਿਹੜੇ ਦੁੱਧ ਵੇਚਦੇ ਵੇਚਦੇ ਰਜਵਾੜੇ ਬਣ ਗਏ ਹੈਗੇ ਨੇ, ਆਮ ਘਰ ਦੇ ਦੋ ਦੋ ਕੋਠਿਆਂ ਵਾਲੇ ਜਿਹੜੇ ਰਣਜੀਤ ਐਵਨਿਊ ਦੇ ਵਿੱਚ ਕੋਠੀਆਂ ਲੈਣ ਜੋਗੇ ਹੋ ਗਏ ਨੇ, ਉਹ ਵੀ ਅਕਾਲੀ ਦਲ ਨੂੰ ਧੋਖਾ ਦੇ ਗਏ ਸੀ।
ਹੂੰ
ਉਹ ਕਹਿੰਦੇ ਸੀ ਅਸੀਂ ਲੱਡੂ ਵੰਡਾਂਗੇ, ਉਹ ਕਿੱਧਰ ਗਏ ਹੈਗੇ ਨੇ? ਇਸ ਕਰਕੇ ਉਹ ਜਿਹੜੇ ਸਾਰੇ ਸਵਾਲ ਨੇ ਉੱਥੇ ਗੁਰਜੀਤ ਸਿੰਘ ਔਜਲਾ ਦਾ ਜਿੱਤਣਾ।
ਹੂੰ
ਹਾਲਾਂਕਿ ਤਰਨਜੀਤ ਸਿੰਘ ਸੰਧੂ ਸਾਹਿਬ ਸ਼ਹਿਰ ਦੇ ਵਿੱਚੋਂ ਜਿਹੜੇ 3 ਹਲਕਿਆਂ ਦੇ ਵਿੱਚ ਬੀਜੇਪੀ ਅੱਗੇ ਹੋਈ ਆ, Amritsar north, Amritsar central, Amritsar east.
ਉਵੇਂ ਲੱਗਦਾ ਸੀ ਕਿ ਉਹ ਵੀ ਜਿੱਤ ਸਕਦੇ, ਲੇਕਿਨ ਪਿੰਡਾਂ ਦੇ ਵਿੱਚ ਬੀਜੇਪੀ ਦਾ ਬੁਰੇ ਹਾਲਾਤ ਸੀ। ਅਨਿਲ ਜੋਸ਼ੀ ਸਾਹਿਬ ਲੱਗਦਾ ਸੀ ਕਿ ਉਹ ਫਾਈਟ ਦੇਣਗੇ, ਲੇਕਿਨ ਐਨ ਮੌਕੇ ਦੋ ਜਾਣਿਆਂ ਦੀ ਫਾਈਟ ਰਹੀ ਆ। ਉਹ ਕਿਹੜੀ ਫਾਈਟ ਰਹੀ ਆ? ਗੁਰਜੀਤ ਸਿੰਘ ਔਜਲਾ ਔਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ।